ਹਾਂਜੀ ਸਰ, ਕੀ ਮਾਮਲਾ ਸੀ ਜਿਹਨੂੰ ਲੈ ਕੇ ਤੁਹਾਡੇ ਵੱਲੋਂ ਅੱਜ ਹੜਤਾਲ ਤੇ ਬੈਠੇ ਪਏ ਤੁਸੀਂ?
ਮਾਮਲਾ ਇਹ ਸੀਗਾ ਸਰ ਵੀ ਸਾਡੇ ਜਿਹੜੀ ਹੈਗੀ ਆ ਹਾਜ਼ਰੀ ਸਵੇਰੇ 6 ਵਜੇ ਲੱਗਦੀ ਆ, ਉਹਦੇ ਵਿੱਚ ਸਾਡੇ ਕੁਝ ਕਰਮਚਾਰੀ 2:30 ਵਜੇ ਰਾਤ ਨੂੰ ਉੱਠ ਕੇ, ਜਿੱਦਾਂ ਸਬਜ਼ੀ ਮੰਡੀ, ਸਿਨੇਮਾ ਰੋਡ, ਬਾਜ਼ਾਰ, ਉਹ 'ਚ 2:30 ਵਜੇ, 3 ਵਜੇ, 4 ਵਜੇ ਉੱਠ ਕੇ ਕੰਮਾਂ 'ਤੇ ਜਾਂਦੇ ਆ। ਇਹ ਅੱਜ ਅਫਸਰਾਂ ਵੱਲੋਂ, ਸਕੱਤਰ ਸਾਹਿਬ ਵੱਲੋਂ, ਆਪਣੇ ਡਾਕਟਰ ਰਾਜ ਕਮਲ, ਦੋਨੇ ਇੰਸਪੈਕਟਰ ਤੇ ਮੈਡਮ ਕਮਿਸ਼ਨਰ ਦਾ ਪੀਏ, ਇਹਨਾਂ ਨੇ ਹਾਜ਼ਰੀ ਚੈਕਿੰਗ ਕੀਤੀ ਆ ਤੇ ਲੋਕਾਂ ਨੂੰ ਕੰਮਾਂ ਤੋਂ ਬੁਲਾ ਬੁਲਾ ਕੇ ਸੱਦਿਆ ਤੇ ਨਾਲ ਉਹਨਾਂ ਦੇ ਨਾਲ ਮਿਸਬਿਹੇਵ ਕੀਤਾ ਆ ਵੀ ਜਿਹੜੀ ਹਾਜ਼ਰੀ ਅਸੀਂ ਬੋਲਾਂਗੇ ਨਾ ਵੀ ਹੱਥ ਚੱਕ ਕੇ ਕਰਨੀ, ਜਿੱਦਾਂ ਸਕੂਲ ਦੇ ਬੱਚੇ ਹੁੰਦੇ ਆ। ਇਹਦੇ ਵਿੱਚ ਸਾਰੇ ਮੁਲਾਜ਼ਮਾਂ ਨੂੰ ਇਤਰਾਜ਼ ਸੀ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਆ। ਇਹ ਕਹਿੰਦੇ ਜੀ ਅਸੀਂ ਇਹ ਬੰਦੇ ਜਿਹੜੇ ਸਵੇਰ ਦੇ 2:30 ਵਜੇ ਜਾਂਦੇ, ਸਾਨੂੰ ਨਹੀਂ ਮਨਜ਼ੂਰ। ਤੇ ਕਿਉਂਕਿ ਜੇ ਉਹ ਸ਼ਹਿਰ ਨੂੰ ਅਸੀਂ ਸਾਫ਼ ਰੱਖਣਾ, ਅਸੀਂ ਆਪਣੇ ਢੰਗ ਤਰੀਕੇ ਦੇ ਨਾਲ ਇਹ ਕੰਮ ਕਰੀਦਾ। ਜੇ ਸਬਜ਼ੀ ਮੰਡੀ 'ਚ ਅਸੀਂ 6 ਵਜੇ ਜਾਈਏ ਤੇ ਸ਼ਹਿਰ ਦੀ ਸਫਾਈ ਨਹੀਂ ਹੋ ਸਕਦੀ, ਕਿਉਂਕਿ ਸਬਜ਼ੀ ਮੰਡੀ 'ਚ ਰੋਜ਼ ਦੀਆਂ ਘੱਟੋ ਘੱਟ 16-17 ਰੇਹੜੀਆਂ ਕੂੜੇ ਦੀਆਂ ਨਿਕਲਦੀਆਂ।
ਜੇ ਗੱਲ ਕਰੀਏ ਸੈਕਟਰੀ ਸਾਹਿਬ ਵੱਲੋਂ ਜਿਹੜਾ ਕਿ ਲੇਡੀਜ਼ ਸਫਾਈ ਕਰਮਚਾਰੀਆਂ ਨਾਲ ਵੀ ਮਿਸਬਿਹੇਵ ਕੀਤਾ ਗਿਆ, ਉਹਨੂੰ ਲੈ ਕੇ ਵੀ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਸੇ ਕਰਕੇ ਅਸੀਂ ਇਹ ਦਰੀ ਵਿਛਾਈ ਆ ਸੈਕਟਰੀ ਸਾਹਿਬ, ਡਾਕਟਰ ਸਾਹਿਬ ਦੇ ਖਿਲਾਫ, ਕਿਉਂਕਿ ਇਹਨਾਂ ਨੇ ਆਪ ਕਦੀ ਟਾਈਮ ਸਿਰ ਨਹੀਂ ਆਏ। ਜੇ ਅੱਜ ਟਾਈਮ ਸਿਰ ਆ ਗਏ ਆ ਤੇ ਇਹਨਾਂ ਨੂੰ ਚੈਕਿੰਗ ਦੀ ਪੈ ਗਈ ਆ। ਪਹਿਲਾਂ ਮੈਂ ਤੁਹਾਡੇ ਮੀਡੀਅਮ ਦੇ ਰਾਹੀਂ ਇਹ ਮੰਗ ਕਰਦਾ ਵੀ ਇਹਨਾਂ ਦੀ ਵੀ ਚੈਕਿੰਗ ਕੀਤੀ ਜਾਵੇ। ਕੋਈ ਵੀ ਅਫਸਰ ਇੱਥੇ ਟਾਈਮ ਸਿਰ ਨਹੀਂ ਆਉਂਦਾ ਜੀ।
ਨਹੀਂ ਤੇ ਜੇ ਸੈਕਟਰੀ ਸਾਹਿਬ ਕਰੋ ਕਿ ਇੱਕ ਤਰ੍ਹਾਂ ਗੁੰਡਾਗਰਦੀ ਜਾਂ ਮਨਮਰਜ਼ੀ ਤਾਂ ਨਹੀਂ ਕਰਦੇ ਪਏ ਮੁਲਾਜ਼ਮਾਂ ਦੇ ਉੱਤੇ?
ਇਹ ਗੁੰਡਾਗਰਦੀ ਦੇ ਖਿਲਾਫ ਹੀ ਐਜੀਟੇਸ਼ਨ ਹੈ ਜੀ। ਜਿਹੜੇ ਜਿਹੜੇ ਬੰਦੇ ਇਨਵੋਲਵਮੈਂਟ ਆ, ਉਹ ਇੱਥੇ ਮਾਫੀ ਮੰਗੂਗੇ। ਸੁਪਰਡੈਂਟ ਸਾਹਿਬ ਵੀ ਵਿੱਚ ਆ, ਉਹ ਵੀ ਮੁਲਾਜ਼ਮਾਂ ਦੇ ਨਾਲ ਇੱਥੇ ਦਰੀ ਤੇ ਬਦਤਮੀਜ਼ੀ ਕਰਕੇ ਗਏ ਆ।
ਨਹੀਂ, ਜੇ ਗੱਲ ਕਰੀਏ ਤਾਂ ਬਾਕੀ ਤਾਂ ਸ਼ਾਇਦ ਹੋਰ ਮੁੱਦਿਆਂ ਨੂੰ ਜਾਂ ਕਹਿ ਲਓ ਕੋਈ ਮੁੱਦੇ ਹੈਗੇ, ਉਹਨੂੰ ਤਾਂ ਧਿਆਨ 'ਚ ਨਹੀਂ ਰੱਖਦੇ, ਸਫਾਈ ਕਰਮਚਾਰੀ ਦੇ ਮਗਰ ਹੀ ਕਿਉਂ ਇੰਨਾ ਮਗਰ ਪੈਂਦੇ ਆ?
ਕਿਉਂਕਿ ਇਹਦੇ ਵਿੱਚ ਹੀ ਅੱਜ ਕੱਲ੍ਹ ਪੈਸਾ ਆ। ਸਵੱਛ ਭਾਰਤ ਮਿਸ਼ਨ ਦੇ ਨਾਂ ਦੇ ਉੱਤੇ ਕਰੋੜਾਂ ਰੁਪਈਆ ਵਾਪਸ ਕਰਤਾ ਇਹਨਾਂ ਦੀ ਨਲਾਇਕੀ ਦੇ ਨਾਲ। ਜਿਹੜਾ ਸੈਂਟਰ ਤੋਂ ਆਇਆ, ਉਹ ਇਹਨਾਂ ਦੀ ਨਲਾਇਕੀ ਨਾਲ ਵਾਪਸ ਹੋ ਗਿਆ। ਨਾ ਕਿ ਇਹ ਕੋਈ ਕੰਮ ਕਰਦੇ ਆ, ਨਾ ਕਿਸੇ ਨੂੰ ਕਰਨ ਦਿੰਦੇ ਆ। ਉਹ ਸਾਡੇ ਬੰਦੇ ਪੱਕਿਆਂ ਨੂੰ ਸੱਦ ਕੇ ਫੋਟੋਆਂ ਖਿਚਾ ਲੈਂਦੇ ਆ ਤੇ ਉਹ ਪਾ ਦਿੰਦੇ ਆ, ਜਦ ਕਿ ਇਹਨਾਂ ਦੀ ਕੋਈ ਸਵੱਛ ਭਾਰਤ ਮਿਸ਼ਨ ਨਹੀਂ ਇੱਥੇ ਚੱਲਦਾ ਜੀ।
ਤੁਹਾਡਾ ਕਹਿਣ ਦਾ ਮਤਲਬ ਕਿ ਸਵੱਛ ਭਾਰਤ ਮਿਸ਼ਨ ਦੇ ਨਾਂ ਤੇ ਵੀ ਫੰਡਾਂ ਦਾ ਮਿਸਯੂਜ਼ ਕਰਦੇ ਤੇ ਇਹ ਲਈ ਕੋਈ ਇਹ 'ਚ ਕੋਈ ਇਨਕੁਆਰੀ ਕੋਈ?
ਫੰਡਾਂ ਦਾ ਮਿਸਯੂਜ਼ ਕਰ ਰਹੇ ਆ ਜੀ, ਤੇਲ ਦੇ ਵਿੱਚ ਹੋ ਰਿਹਾ ਜੀ। ਇਹਦੀ ਸਾਡੀ ਮੰਗ ਹੈ ਵੀ ਵਿਜੀਲੈਂਸ ਇਨਕੁਆਇਰੀ ਹੋਵੇ, ਕਿਉਂਕਿ ਤੇਲ ਦਾ ਵੀ ਕੂੜਾ ਵੀ ਵਿੱਚ ਪਿਛਲੇ ਦਿਨੀ ਵੇਚਿਆ ਗਿਆ। ਸਾਰਾ ਕੁਛ ਹੈ, ਘਪਲੇ ਬਹੁਤ ਆ। ਸ਼ਹਿਰਦਾਰਾਂ ਦੇ ਨਾਲ ਵੀ ਸੌਦੇਬਾਜ਼ੀ ਹੋ ਰਹੀ ਆ, ਉਹ ਸਾਰਿਆਂ ਦੇ ਉੱਤੇ ਐਕਸ਼ਨ ਲਿਆ ਜਾਵੇ। ਸ਼ਹਿਰ ਵੀ ਬੜਾ ਪਰੇਸ਼ਾਨ ਹੈ।
ਜੇ ਤੁਹਾਡੀ ਮੰਗਾਂ ਨਾ ਮੰਨੀਆਂ ਗਏ ਤਾਂ ਆਉਣ ਵਾਲੇ ਟਾਈਮ 'ਚ ਕੀ ਹੋ?
ਇਹ ਅਣਮਿੱਥੇ ਸਮੇਂ ਲਈ ਜੀ ਧਰਨਾ ਦਿੱਤਾ ਜਾਊਗਾ ਇੱਥੇ ਕਾਰਪੋਰੇਸ਼ਨ ਦੇ ਅੱਗੇ ਜੀ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਹਾਂਜੀ ਸੰਜੀਵ ਕੁਮਾਰ ਜੀ, ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਕਿ ਮੁਲਾਜ਼ਮਾਂ ਦੇ ਉੱਤੇ ਧੱਕਾ ਹੋ ਰਿਹਾ ਵਾ ਇਸ ਅਫਸਰਾਂ ਵੱਲੋਂ ਤੇ ਉਹਦੇ ਖਿਲਾਫ?
ਅਫਸਰਾਂ ਵੱਲੋਂ ਤਾਂ ਸਭ ਤੋਂ ਤਾਂ ਜ਼ਿਆਦਾ ਧੱਕਾ ਇਹ ਹੋ ਰਿਹਾ ਕਿ ਸਾਡਾ ਕੋਈ ਵੀ ਮੁਲਾਜ਼ਮ ਕਾਗਜ਼, ਕੋਈ ਸੈਲਰੀ ਸਰਟੀਫਿਕੇਟ ਵੀ ਲੈ ਕੇ ਜਾਂਦਾ ਨਾ, ਸੈਕਟਰੀ ਕੋਈ ਉਹਦੇ ਤੇ ਸਾਈਨ ਨਹੀਂ ਕਰਦਾ ਹੈਗਾ। ਮੁਲਾਜ਼ਮ ਜਦੋਂ ਗੇੜੇ ਕੱਢਦੇ ਆ ਨਾ, ਬਾਹਰ ਬਾਹਰ ਗੇੜੇ ਕੱਢੀ ਜਾਂਦੇ ਆ ਤੇ ਗੋਪਾਲ ਜੀ ਜਾਂਦੇ ਆ, ਫਿਰ ਸਾਈਨ ਹੁੰਦੇ ਆ। ਕੀ ਭਲਾ ਦੱਸੋ, ਸਾਡੇ ਮੁਲਾਜ਼ਮਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ? ਇਹਨਾਂ ਦਾ ਪੀਐਫ ਵੀ ਇੱਥੇ ਆ ਤੇ ਤਾਂ ਵੀ ਉਹਨਾਂ ਦੇ ਕਹੇ ਕੋਈ ਸਾਈਨ ਨਹੀਂ ਹੁੰਦੇ। ਅੱਜ ਸਵੇਰੇ ਹੜਤਾਲ ਜਿਹੜੀ ਕੀਤੀ ਗਈ ਆ, ਅੱਜ ਦੀ ਰੱਖੀ ਗਈ ਆ। ਬੰਦੇ 6 ਵਜੇ ਸਾਰੇ ਹਾਜ਼ਰੀਆਂ ਤੇ ਚਲੇ ਗਏ ਤੇ 7 ਵਜੇ ਆ ਕੇ ਚੈਕਿੰਗ ਕੀਤੀ ਗਈ ਆ ਕਿ ਇਹ ਬੰਦੇ ਗੈਰ ਹਾਜ਼ਰ ਪਾਏ ਆ, ਸੱਦੋ ਦੁਬਾਰਾ। ਉਹ ਦੁਬਾਰਾ ਆਪਣੇ ਏਰੀਆ ਤੋਂ, ਕੋਈ ਮੁਹੱਬਤ ਨਗਰ ਸੀ, ਕੋਈ ਇੱਧਰ ਸੀ, ਕੋਈ ਸ਼ੇਖੂਪੁਰ ਸੀ, ਸਾਰਿਆਂ ਨੇ ਆਏ। ਵਿੱਚ ਸਾਡੀਆਂ ਮਹਿਲਾ ਵੀ ਸੀ, ਜਨਾਨੀਆਂ ਵੀ ਸੀ, ਜਿਨ੍ਹਾਂ ਨੂੰ ਕਹਿੰਦਾ ਹੱਥ ਖੜਾ ਕਰਕੇ ਬੋਲੋ ਵੀ ਨਾ। ਸੈਕਟਰੀ ਦਾ ਮਤਲਬ ਕੀ ਆ ਗਲਤ ਬਿਹੇਵ ਕਰਨ ਦਾ, ਭਲਾ ਦੱਸੋ ਹੈਂ? ਘਰ ਦੇ ਹੀ ਬੰਦੇ ਸਾਡੇ ਤੇ ਬਸ ਛਾਪਾ ਮਾਰ ਕੇ ਗੈਰ ਹਾਜ਼ਰੀਆਂ ਲਾਈ ਜਾ ਰਹੇ ਆ। ਅਸੀਂ ਤਾਂ ਇਹ ਕਹਿੰਦੇ ਆ ਕਿ ਸਰਕਾਰ ਨੂੰ ਜਾਂ ਤਾਂ ਇਹ ਅਫਸਰ ਬਦਲ ਦਿਓ ਜਾਂ ਇਹਨਾਂ ਨੂੰ ਸਿੱਧੀ ਨੱਥ ਪਾ ਦਿਓ ਕਿ ਸਹੀ ਤਰ੍ਹਾਂ ਰਵੋ।
ਕਹਿਣ ਦਾ ਮਤਲਬ ਕਿ ਤੁਹਾਡਾ ਕਿ ਜਿਹੜਾ ਕਿ ਸੈਕਟਰੀ ਵੱਲੋਂ ਇੱਕ ਤਰ੍ਹਾਂ ਗੁੰਡਾਗਰਦੀ
ਪੂਰੀ ਗੁੰਡਾਗਰਦੀ ਆ ਜੀ ਮਹਾਰਾਜ। ਜੇਬ 'ਚ ਉਹਨੇ ਬੰਦੂਕ ਰੱਖੀ ਹੁੰਦੀ ਆ, ਉਹ ਪਿਸਤੌਲ ਨਾਲ ਡਰਾਈ ਜਾਂਦਾ ਸਾਰਿਆਂ ਨੂੰ, ਭਲਾ ਦੱਸੋ ਹੈਂ? ਉਹ ਜੇਕਰ ਸਵੇਰੇ ਅੱਜ ਉਹਨੇ ਛਾਪਾ ਹੀ ਮਾਰਿਆ, ਗੁੰਡਾਗਰਦੀ ਕਰਕੇ ਮਾਰਿਆ ਗਿਆ ਛਾਪਾ ਹੈਂ। ਇਦਾਂ ਨਹੀਂ ਚੱਲੂਗੀ ਕਮੇਟੀ ਦੇ ਵਿੱਚ। ਅਸੀਂ ਹਰ ਮੁਲਾਜ਼ਮ ਲਈ ਸਾਡੇ ਗੋਪਾਲ ਜੀ 24 ਘੰਟੇ ਖੜੇ ਆ ਤੇ ਅਸੀਂ ਹੁਣ ਪੂਰੇ ਹੀ ਖੜੇ ਰਵਾਂਗੇ ਅਸੀਂ ਹੁਣ।
ਨਹੀਂ ਤੇ ਇੱਧਰ ਮੁਲਾਜ਼ਮਾਂ ਦੇ ਉੱਤੇ ਹੋਰ ਵੀ ਐਲੀਗੇਸ਼ਨ ਲੱਗਦੇ ਤੇ ਕੋਈ ਵਿਜੀਲੈਂਸ ਦੀ ਇਨਕੁਆਇਰੀ ਦੀ ਮੰਗ ਕਰਦੇ ਇੱਥੇ?
ਉਹ ਅਸੀਂ ਤਾਂ ਹੁਣ ਅੱਜ ਲਿਖ ਕੇ ਦੇਣਾ, ਅਸੀਂ ਅੱਜ ਵਿਜੀਲੈਂਸ ਨੂੰ ਖੁਦ ਲਿਖ ਕੇ ਦੇਣਾ ਸੀ ਕਿ ਜਿੰਨੇ ਘਪਲੇ ਹੋ ਰਹੇ ਇੱਥੇ ਸ਼ਹਿਰ 'ਚ, ਇੰਨੇ ਟੈਕਸ ਆ ਰਹੇ ਆ। ਆਹ ਦੇਖੋ, ਟੈਕਸਾਂ ਦੇ ਵਿੱਚ ਟਰੈਕਟਰ ਲਿਆ, ਨਕਲੀ ਟਰੈਕਟਰ ਆ, ਬੜਾ ਦੱਸੇ, ਨਕਲੀ ਨਕਲੀ ਕੰਪਨੀ ਦਾ ਟਰੈਕਟਰ ਆ, ਜਦ ਕਿ ਮਹਿੰਦਰਾ ਦੇ ਸੁਣੇ ਅਸੀਂ, ਸੋਨਾਲੀਕਾ ਦੇ ਸੁਣੇ, ਕਦੀ ਆ ਸੁਣਿਆ ACE? ਇਹ ਕਿਹੜੀ ਕੰਪਨੀ ਹੋਈ ਦੱਸੋ ਜੀ? ਇਹ ਕਿਹੜੀ ਕੰਪਨੀ ਹੋਈ? ਇਹ ਜਾਲੀ ਕੰਪਨੀ ਦੇ ਟਰੈਕਟਰ ਤੇ ਬਿੱਲ ਇਹਦਾ ਬਣਿਆ ਮਹਿੰਦਰਾ ਦਾ, ਬਿੱਲ ਮਹਿੰਦਰਾ ਦਾ ਬਣਿਆ ਹੋਇਆ ਬਿੱਲ ਤੇ ਲਿਆ ਨਕਲੀ ਕੰਪਨੀ ਦਾ। ਅਸੀਂ ਤਾਂ ਇਹ ਚਾਹੁੰਦੇ ਕਿ ਪੂਰੀ ਕਾਰਵਾਈ ਵਿਜੀਲੈਂਸ ਨੂੰ ਕਹਿੰਦੇ ਕਰੋ ਤੇ ਆ ਸਾਡੇ ਮੁਲਾਜ਼ਮਾਂ ਨੂੰ ਆਹੋ।
ਔਰ ਰਿਪੇਅਰ ਆਪਣੇ ਕੋਲ ਕਰਾਉਣ।
ਆਪਣਾ ਦੱਸ ਦਿਓ ਕਿ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜਿਹੜਾ ਤੁਹਾਡੇ ਉੱਤੇ ਐਲੀਗੇਸ਼ਨ ਲੱਗਦੇ ਪਏ ਕਰਪਸ਼ਨ ਨੂੰ ਲੈ ਕੇ, ਮਿਸਬਿਹੇਵ ਨੂੰ ਲੈ ਕੇ ਕਲਾਸ 4 ਨਾਲ, ਔਰ ਉੱਤੇ ਆਪਣਾ ਕੀ ਕਹੋਗੇ?
ਇਕੱਲੇ ਤੇ ਨਹੀਂ, ਆਪਾਂ ਪ੍ਰਸ਼ਾਸਨ ਦੀ ਗੱਲ ਕਰ
ਤੁਸੀਂ ਉਹ ਗੱਲ ਨਾ ਕਰੋ ਖੋਸਲਾ ਜੀ, don't personal. The press ਚੋਂ ਸੀਮਾ ਨੂੰ ਜਾਣੋ ਆਪਣੀ ਨੂੰ, ਠੀਕ ਹੈ ਨਾ? ਹੱਥ 'ਚ ਕੈਮਰਾ, ਉਹਦਾ ਮਤਲਬ ਹੈ ਨਹੀਂਗਾ ਕਿ ਆਪਾਂ ਜੋ ਮੂੰਹ 'ਚ ਗਲਤ ਆਏਗਾ ਬੋਲਾਂਗੇ।
ਸਰ, ਜੋ ਉਹਨਾਂ ਨੇ ਐਲੀਗੇਸ਼ਨ ਤੁਹਾਡੇ ਤੇ ਲਗਾਏ, ਨਹੀਂ, ਉਹਨਾਂ ਨੇ ਸਾਡੇ ਕੋਲ ਸਟੇਟਮੈਂਟ ਵਾ ਉਹਨਾਂ ਦੀ। ਨਹੀਂ, ਸਾਡੇ ਕੋਲ ਸਟੇਟਮੈਂਟ ਵਾ।
ਤੁਸੀਂ ਬਾਹਰੋਂ ਆ ਕੇ ਸਾਡੇ ਪਰਿਵਾਰ ਦਾ ਮਾਹੌਲ
ਨਹੀਂ, ਸਾਡੇ ਕੋਲ ਪਰਿਵਾਰ ਨੇ ਦਿੱਤੇ ਨੇ ਬਿਆਨ।
ਕੋਈ ਫਾਲਤੂ ਗੱਲ ਨਹੀਂ ਕਰਦਾ।
ਆਹੋ, ਪਰ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਸ਼ੋਕ ਹੈ ਜੀ।
ਅਸ਼ੋਕ ਜੀ, ਜਿਹੜੇ ਕਿ ਤੁਹਾਨੂੰ ਨਗਰ ਨਿਗਮ ਵੱਲੋਂ ਜਿਹੜੇ ਨਵੇਂ ਟਰੈਕਟਰ ਲੈ ਕੇ ਦਿੱਤੇ ਗਏ, ਤਾਂ ਕੀ ਮੁਸ਼ਕਲ ਆ ਰਹੀ ਹੈ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਟਰੈਕਟਰ ਦੇ ਬਾਰੇ?
ਟਰੈਕਟਰ ਕਾਹਦੇ, ਇਹ ਖਿਡੌਣੇ ਲੈ ਕੇ ਦਿੱਤੇ ਸਾਨੂੰ ਜੀ, ਠੀਕ ਹੈ ਨਾ? ਤੀਏ ਦਿਨ ਤਾਂ ਇਹ ਕਦੀ ਲਿਫਟ ਪੈ ਫੜ ਜਾਂਦੀ ਆ। ਆਹ ਏਜੰਸੀਆਂ ਦੇ ਲੋਕ ਕਿਹੜੀ ਲੈਤੀ ਆ, ਨਾ ਇਹਨੂੰ ਕੋਈ ਪੁੱਛਦਾ।
ਕੋਈ ਏਜੰਸੀ ਦੇਸੀ ਟਰੈਕਟਰ ਲਏ ਆ, ਨਾ ਇਹਦੇ ਛਤਰੀਆਂ, ਨਾ ਕੋਈ ਬੰਪਰ ਆ, ਤੀਏ ਦਿਨ ਰਿਪੇਅਰ ਕਰਾਉਣੀ ਪੈਂਦੀ ਆ।
ਆ ਦੇਖੋ, ਡਿਸਕ ਬ੍ਰੇਕ ਲਾਈ, ਬ੍ਰੇਕ ਲੱਗਦੀ ਨਹੀਂ ਇਹਦੀ।
ਇਹ ਜ਼ਿਆਦਾ ਲੋਡ ਕਰ ਲਈਏ ਤਾਂ ਕਿਤੇ ਟਰਾਲੀ ਤੁਰਦੀ ਨਹੀਂ ਹੈਗੀ। ਨਾ ਇਹ 'ਚ ਦੋ ਸਿਲੰਡਰੀ ਟਰੈਕਟਰ ਆ, ਨਾ ਇਹ 'ਚ ਜਾਨ ਆ ਕੋਈ।
ਨਹੀਂ, ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜਾ ਕਿ ਲੋਕਾਂ ਦੇ ਪੈਸੇ ਨੂੰ ਮਿਸਯੂਜ਼ ਕਰਕੇ।
ਬਿਲਕੁਲ, ਬਿਲਕੁਲ ਕੀਤਾ ਮਿਸਯੂਜ਼।
ਤਾਂ ਤੁਸੀਂ ਇਸ ਸੰਬੰਧੀ ਕੋਈ ਇਨਕੁਆਇਰੀ ਮੰਗ ਕਰਦੇ ਕਿ?
ਬਿਲਕੁਲ ਚਾਹੀਦੀ ਆ। ਕੋਈ ਏਜੰਸੀ ਦਾ ਟਰੈਕਟਰ ਲੈ ਕੇ, ਕੋਈ ਏਜੰਸੀ ਆ ਕੋਈ ਬੇਕਾਰ, ਮਹਿੰਦਰਾ ਲੈ ਆਓ, ਹੋਰ ਏਜੰਸੀਆਂ, ਸੋਨਾਲੀਕਾ ਆ, ਵੀ ਇਹਨਾਂ ਨੂੰ ਇਹੀ ਪਸੰਦ ਆ ਇਹ ਟਰੈਕਟਰ।
ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜਾ ਜਨਤਾ ਦਾ ਪੈਸਾ, ਜਿਹੜਾ ਟੈਕਸ ਦਾ ਪੈਸਾ ਵਾ, ਇਹ ਮਿਸਯੂਜ਼ ਕੀਤਾ ਇਹਨਾਂ ਵੱਲੋਂ।
ਯੂਜ਼ ਹੀ ਕੀਤਾ ਹੈ, ਸ਼ੱਕ ਵਾਲੀ ਥੋੜ੍ਹੀ ਗੱਲ ਆ।
ਟੋਟਲ ਕਿੰਨੇ ਟਰਾਲੀ ਟਰੈਕਟਰ ਚੱਲਦੇ ਆ ਸ਼ਹਿਰ ਦੇ ਵਿੱਚ?
ਸ਼ਹਿਰ ਦੀ ਚਾਰ ਹੀ ਚੱਲਦੀ।
ਤਾਂ ਟੋਟਲ ਰੋਜ਼ ਦਾ ਕਿੰਨਾ ਕੂੜਾ ਕਿੰਨਾ ਕੂੜਾ ਰੋਜ਼ ਦਾ ਜਿਹੜਾ ਕਿ ਇਕੱਠਾ ਹੁੰਦਾ ਵਾ ਸ਼ਹਿਰ 'ਚ?
ਪੰਜ ਟਰੈਕਟਰ ਚੱਲਦੇ ਆ। ਕੂੜਾ ਤਾਂ ਹਰ ਇੱਕ ਟਰਾਲੀ ਲੱਗਦੇ ਜੀ। ਇੱਕ ਟਰਾਲੀ ਨੇ ਤਿੰਨ ਗੇੜੇ ਲਾਉਂਦੇ ਹੁੰਦੇ ਵੱਧ ਤੋਂ ਵੱਧ, ਠੀਕ ਹੈ ਨਾ? ਇਸ ਤੋਂ ਵੱਧ ਲੱਗਦੇ ਆ, ਗਰਮੀ ਇੰਨੀ ਆ, ਹਰ ਇੱਕ ਟਰਾਲੀ ਦੇ ਤਿੰਨ ਗੇੜੇ ਲੱਗਦੇ ਆ। ਫੇਰ ਕਮਰਸ਼ੀਅਲ ਚੱਲਦੀ ਸਾਡੀ ਟਰਾਲੀ।
ਨਹੀਂ ਤੇ ਜਿਹੜੀ ਤੁਸੀਂ ਗੱਲ ਕਰਦੇ ਕਿ ਜਿਹੜਾ ਸੈਕਟਰੀ ਹੈ, ਸੈਕਟਰੀ ਵੱਲੋਂ ਵੀ ਮਿਸਬਿਹੇਵ ਕੀਤਾ ਜਾਂਦਾ, ਉਹਨੂੰ ਵੀ ਕਿੱਦਾਂ ਦੇਖਦੇ ਤੁਸੀਂ?
ਨਹੀਂ, ਅਫਸਰ ਸਾਰੇ ਸਾਡੇ ਨਾਲ ਕਰਦੇ ਨੇ। ਅਸੀਂ ਕਿਹੜਾ ਸੈਕਟਰੀ ਦੀ ਗੱਲ ਕਰਾਂਗੇ, ਸੁਪਰਡੈਂਟ ਹੁਣ ਸਾਡੇ ਨਾਲ ਬੋਲ ਕੇ ਗਿਆ ਸਾਡੇ ਮੁਲਾਜ਼ਮ ਆਪਣੇ ਪ੍ਰਧਾਨ ਨੂੰ, ਠੀਕ ਹੈ ਨਾ? ਕਿਹੜਾ ਸਾਡਾ ਅਫਸਰ ਆ ਜਿਹੜਾ ਸਾਡੇ ਪ੍ਰਧਾਨ ਦੀ ਗੱਲ ਮੰਨਦਾ? ਜੇ ਅੱਜ ਕੋਈ ਜਾਂਦਾ, ਕੋਈ ਮੁਲਾਜ਼ਮ ਦਾ ਕੰਮ, ਪ੍ਰਧਾਨ ਨੇ ਜਾਣਾ।
ਤਾਂ ਤੁਸੀਂ ਇੱਧਰ ਮੁਲਾਜ਼ਮਾਂ ਦੀ ਬਦਲੀ ਚਾਹੁੰਦੇ ਕਿ ਚਾਹੁੰਦੇ?
ਬਿਲਕੁਲ ਚਾਹੁੰਦੇ ਅਸੀਂ ਬਦਲੀ।
ਕੀ ਇਹਨਾਂ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਵੀ ਦੀ ਮੰਗ ਕਰਦੇ?
ਚਾਹੀਦੀ, ਵਿਜੀਲੈਂਸ ਕਾਰਵਾਈ ਹੋਣੀ ਚਾਹੀਦੀ ਹੈ।
ਅਸੀਂ ਵਿਜੀਲੈਂਸ ਨੂੰ ਲਿਖ ਕੇ ਦੇਵਾਂਗੇ।